ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਮਿੱਤਰੋ, ਅੱਜ ਦਾ ਵਲੋਗ ਕਰਦੇ ਸ਼ੁਰੂ ਤੇ ਅੱਜ ਦੇ ਵਲੋਗ 'ਚ ਚੱਲੇ ਆਂ ਸਵੇਰੇ ਸਵੇਰੇ 5 ਵਜੇ ਨਹਿਰ ਤੇ ਬੂਟਿਆਂ ਨੂੰ ਪਾਣੀ ਪਾਉਣ। ਤੇ ਪਹਿਲਾਂ ਚੱਕੀਏ ਇੱਕ ਮੁੰਡਾ, ਪਿਕਅਪ ਕਰਕੇ ਫਿਰ ਅੱਗੇ ਚੱਲਦੇ ਆਂ ਬੂਟਿਆਂ ਨੂੰ ਪਾਣੀ ਪਾਉਣ। ਮੱਠਾ ਪਾਠ ਦਾ ਆਨੰਦ ਮਾਣਦੇ, ਹੌਲੀ ਹੌਲੀ ਸਾਈਕਲ ਚਲਾਉਂਦੇ ਰੀਝਾਂ ਨਾਲ ਪਹੁੰਚਦੇ ਆਂ।
ਰਚਨਾ ਜਿਨ ਰਚਾਈ, ਰੰਗੀ ਰੰਗੀ ਭਾਤੀ ਕਰ।
ਹੋਰ ਵੀ ਮਿੱਤਰੋ, ਆਪਦਾ ਹਾਲ ਚਾਲ ਕਮੈਂਟਾਂ 'ਚ ਦੱਸਦੇ ਰਿਹੋ ਤੇ ਸਾਡਾ ਪੁੱਛਦੇ ਰਿਹੋ। ਲਓ ਵੀ ਮਿੱਤਰੋ, ਗਾਹਾਂ ਤੱਕ ਰੋਡ ਆ ਖਾਲੀ ਪਿਆ ਤੇ ਇੱਥੇ ਮਸਾਂ ਹੀ ਦੇਖਣ ਨੂੰ ਕੋਈ ਮਿਲੂ। ਤਿੰਨ ਜਣੇ ਦਿਖਦੇ ਆ, ਹੋਰ ਕੋਈ ਨਹੀਂ, ਬਾਕੀ ਲਾਈਟਾਂ ਹੀ ਚੱਲਦੀਆਂ।
ਲਓ ਬਈ ਮਿੱਤਰੋ, ਬੰਦੇ ਕਰ ਲਏ ਇਕੱਠੇ, ਇੱਕ ਗਾਹਾਂ ਜਾ ਰਿਹਾ ਤੇ ਮੈਂ ਆ ਰਿਹਾ।
ਆਹ ਵਲੋਗ ਬਣਾਉਣ ਲੱਗਾ ਵਾ।
ਹਾਂਜੀ, ਹਾਂਜੀ।
ਫੋਨ ਆਇਆ ਤੇਰਾ।
ਆਹ ਦੇਖੋ ਮਿੱਤਰੋ, ਐਕਸਰਸਾਈਜ਼ ਕਰਦਾ ਪਿਆ, ਬੰਦੇ ਤੋਂ ਪੁੱਛ ਪੁੱਛ ਕੇ ਕਰਦਾ ਪਿਆ। ਤੇ ਉਹ ਗਾਹਾਂ ਦੇ। ਓਏ ਤੂੰ ਐਕਸਰਸਾਈਜ਼ ਕਰ, ਮੈਂ ਪਾਣੀ ਦਿੰਨਾ ਬੂਟਿਆਂ ਨੂੰ।
ਜ਼ਰੂਰੀ ਹੈ, ਸੇਵਾ ਕਰਨਾ ਜ਼ਰੂਰੀ ਹੈ।
ਲਓ ਬਈ ਮਿੱਤਰੋ, ਮਾਹੌਲ ਚਾਲ ਜ਼ਿਆਦਾ ਹੀ ਘੈਂਟ ਆ। ਲਓ ਵੀ ਮਿੱਤਰੋ, ਟਰੈਕਟਰ ਆ ਰਿਹਾ ਵਾ, ਇੱਟਾਂ ਨਾਲ ਭਰਿਆ ਹੋਇਆ ਲੱਗਿਆ ਹੋਇਆ। ਤੇ ਮਾਹੌਲ ਚਾਲ ਬਾਹਲਾ ਹੀ ਘੈਂਟ ਆ ਇੱਥੇ ਦਾ। ਮਿੱਤਰੋ, ਸ਼ਹਿਰ ਦੀ ਸਵੇਰ ਵੈਰੀ ਗੁੱਡ। ਸੁੱਕ ਗਏ। ਲਓ ਵੀ ਮਿੱਤਰੋ, ਬੂਟਿਆਂ ਦੇ ਕੋਲ ਪਹੁੰਚਣ ਵਾਲੇ ਆ ਜਿੱਥੇ ਆਪਾਂ ਪਾਣੀ ਦੇਣਾ, ਤੇ ਬੂਟਿਆਂ ਨੂੰ ਪਾਣੀ ਦੇ ਕੇ ਫਿਰ ਦੇਖਦੇ ਹਾਂ ਕੀ ਕਰਨਾ, ਥੋੜ੍ਹੀ ਬਹੁਤੀ ਸੈਰ ਕਰਾਂਗੇ। ਪਈਆਂ ਹੋਈਆਂ। ਤੇ ਹੁਣ ਦਿੰਦੇ ਹਾਂ ਥੋੜ੍ਹਾ ਬਹੁਤਾ ਪਾਣੀ ਬੂਟਿਆਂ ਨੂੰ। ਆਹ ਲਾਇਆ ਹੋਇਆ ਸੀ ਜਿਹੜਾ ਗਿਰ ਗਿਆ ਸੀ। ਲਓ ਬਈ ਮਿੱਤਰੋ, ਪਾ ਰਹੇ ਆ ਬੂਟਿਆਂ ਨੂੰ ਪਾਣੀ ਤੇ ਮੇਰੀ ਵਾਰੀ ਖਤਮ ਹੋ ਗਈ। ਮੈਂ ਪੁਲ ਤੋਂ ਦੂਈ ਤੱਕ ਪਾ ਕੇ ਆਇਆ ਤੇ ਹੁਣ ਦੂਸਰਾ ਮੁੰਡਾ ਪਾ ਰਿਹਾ ਪਾਣੀ। ਉਸ ਤੋਂ ਬਾਅਦ ਫਿਰ ਆਰੇ ਤੱਕ ਪਾ ਕੇ ਚੱਲਦੇ ਆਂ ਘਰ ਨੂੰ, ਕਿਉਂਕਿ ਇਹਨਾਂ ਨੇ ਵੀ ਕੰਮ ਤੇ ਜਾਣਾ। ਆਹ ਤਾਂ ਬਸ ਓਏ ਆਹ ਖੇਤ ਚ ਓਏ ਓਰੀ ਘਾਹ ਬਿੱਟੂ, ਓਏ ਓਰੀ ਘਾਹ, ਓਰੀ, ਉਹ ਖੇਤਾਂ ਚ ਜਾ। ਜਾ।
ਇੱਥੋਂ ਨਹੀਂ ਲੈਣੀ, ਚੱਲ ਚੱਲੀਏ, ਆ ਜਾ।
ਆ ਜਾ।
ਪਾਣੀ ਦੇ ਓਏ ਚੰਗੀ ਤਰੀਕੇ ਨਾਲ।
ਜਾ, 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 ਜਾ।
ਉਹ ਏਡੀ ਵੱਡੀ ਆ ਉਹ।
ਏਡੀ ਵੱਡੀ ਤੂੰ।
ਛੋਟੀਆਂ ਹੁੰਦੀਆਂ ਨੇ ਇੰਨੀਆਂ ਇੰਨੀਆਂ।
ਓਏ ਵੱਡੀ ਹੋ ਗਈ, ਕਿਸੇ ਨੇ ਪੁੱਟੀ ਨਹੀਂ ਨਾ।
ਰਹਿਣ ਦੇ, ਚੱਲ।
ਚੱਲ ਕੋਈ ਨਾ, ਚੱਲ ਪੈਨੇ।
ਤੂੰ ਬਲੌਗ ਬਣਾਈ ਜਾ ਮੇਰਾ।
ਉਹ ਮੇਰਾ ਬਣਦਾ ਹੀ, ਤੇਰਾ ਕੌਣ ਬਣਾਊਗਾ? ਉਹ ਬਲਰੀ ਦੀਂਦਾ ਪਿਆ।
ਭੰਗ
ਚੱਲ ਸਾਫ ਓਏ, ਹਟ ਜਾ।
ਸਾਈਕਲ ਤਾਂ ਲੈ ਆ।
ਆ ਸਾਈਕਲ ਰਹਿ ਗਿਆ। ਲਓ ਵੀ ਮਿੱਤਰੋ, ਫੋਨ ਅੱਜ ਪੂਰਾ ਉੱਤੇ ਫੁੱਲ ਸਕਰੀਨ ਦੀਂਦੀ। ਖਾ ਜਾਂਦਾ ਮੋਰ ਪਹਿਲਾਂ ਪਾਉਂਦਾ।
ਚੱਲੀਏ ਯਾਰ ਬਸ, ਕਿੰਨੇ ਬੂਟਿਆਂ ਨੂੰ ਦੇਂਗਾ ਹੋਰ?
ਤੇਰੇ ਵਾਸਤੇ ਮਾਹੌਲ ਚਾਲ ਠੰਡਾ ਹੋ ਗਿਆ, ਚੱਲੀਏ। ਓਏ ਆਹੀ ਆ ਓਏ ਘਾਹ ਆ ਦੇ।
ਘਾਹ ਵਾ ਇਹ ਸਾਲਾ।
ਉੱਗੀ ਨਹੀਂ ਹਲੇ।
ਨਿੰਮ ਦਾ ਵਾ ਬੂਟਾ
ਨਿੰਮ ਆ, ਦਾਤਨ ਕਰ ਲੈ ਫਿਰ, ਦੰਦਾਂ 'ਚ ਮਾਰ ਲੈ ਇਹਨੂੰ। ਓਏ ਉਹ ਰਿਹਾ ਮੇਰਾ ਬੂਟਾ ਲੱਗਾ। ਲਓ ਬਈ ਮਿੱਤਰੋ, ਤੁਸੀਂ ਦੇਖ ਸਕਦੇ ਹੋ ਬੂਟਾ ਆਪਣਾ, ਆਸੇ ਪਾਸੇ ਦੀ ਮਿੱਟੀ ਹਰੀ ਹੋ ਗਈ, ਪਾਣੀ ਪਾਉਣੇ ਆ ਰਹੇ ਸੀ।
ਕੈਮਰਾ ਐਨ ਫੋਕਸ ਕਰੋ।
ਗਿੱਲਾ ਓਏ ਬਾਹਰ ਪਾਈ ਜਾਣਾ।
ਰੋਜ਼ ਕਰਿਆ ਕਰਾਂਗੇ ਪਾਣੀ। ਕੋਈ ਭੈਣ ਰਿਪੋਰਟਰੀ ਦੇਖ ਕੇ ਭਰਾਵਾ ਸ਼ਾਬਾਸ਼ ਦਊਗਾ।
ਹਲੋ ਬਾਈ, ਬੂਟੇ ਲਗਾ ਲਏ, ਬੂਟੇ ਦਾ ਪਤਾ ਆਧਾਰ ਕਾਰਡ ਤੇ 15।
ਓਏ ਆਧਾਰ ਕਾਰਡ ਵਾਲੇ ਪੁੱਛੇ ਨਹੀਂ ਗਏ?
ਪੁੱਛੇ ਸੀਗੇ।
ਹਾਂ।
ਓਏ ਮੈਂ ਕਿਹਾ ਜੇ ਅਗਰ ਰੋਜ਼ ਆਪਾਂ ਪਾਣੀ ਦੇਵਾਂਗੇ, ਚੁੱਪ ਕਰ, ਰੋਜ਼ ਆਪਾਂ ਪਾਣੀ ਦੇਵਾਂਗੇ।
ਬਣਾ ਕੇ ਮੈਂ ਪੁੱਛ ਕੇ ਦੱਸੂਗਾ ਤੈਨੂੰ, ਪਤਾ ਕਰਕੇ ਦੱਸਦਾ ਕਿੱਥੇ ਮਿਲਦੇ ਆ।
ਰਿਪੋਰਟਰ ਪਟਰ ਦੇਖ ਲਿਆ ਭੈਣ ਚੋ ਸਾਨੂੰ
ਸਰਕਾਰੀ ਨਰਸਰੀ 'ਚ ਮਿਲਦੇ ਆ ਕਹਿੰਦੇ।
ਹੁਣ ਬੋਲ, ਹੁਣ ਬੋਲ।
ਕੁਛ ਨਹੀਂ ਜੀ, ਅਸੀਂ ਪਾਣੀ ਦੇਣ ਆਏ ਸੀ ਬੂਟਿਆਂ ਨੂੰ। ਤੇ ਕਿੱਦਾਂ ਲੱਗਾ ਸਾਡਾ ਬਲੌਗ ਦੱਸਿਓ ਤੁਸੀਂ, ਕਮੈਂਟ ਲਾਈਕ ਸ਼ੇਅਰ ਕਰ ਦਿਓ।
ਪਾਣੀ ਦਾ ਵੀਰੇ ਅਸੀਂ ਦੇਣ ਆਏ ਸੀ।
ਤੇ ਪਾਣੀ ਅਸੀਂ ਮੈਂ ਦਿੱਤਾ ਬੜਾ, ਮੈਂ ਥੱਕ ਗਿਆ ਵਾਂ। ਉਸ ਤੋਂ ਬਾਅਦ ਮੈਂ ਕਿਹਾ ਇਹ ਮੈਂ ਆਹ ਦੇਖੋ ਜੀ, ਆ ਉੱਥੋਂ ਲੈ ਕੇ ਇੱਥੇ ਤੱਕ ਮੈਂ ਦਿੱਤਾ ਹੀ, ਹੁਣ ਇਹ ਸ਼ੁਰੂ ਹੋਇਆ ਵਾ।
ਐ ਕਿਹਨੇ ਦਿੱਤਾ? ਤੂੰ ਦਿੱਤਾ? ਕਿਹਨੇ ਦਿੱਤਾ? ਕਿਹਨੇ ਦਿੱਤਾ? ਅੱਛਾ, ਇਹ ਬੜਾ ਇੰਟੈਲੀਜੈਂਟ ਬੰਦਾ ਭਾਜੀ, ਇਹਦੀਆਂ ਗੱਲਾਂ ਤੇ ਨਾ ਫੋਕਸ ਕਰਿਓ।
ਇਹ ਨੱਕਾਂ 'ਚ ਐ ਮਾਰਦਾ।
ਮੈਂ ਬੜਾ ਇਹ ਨਾ ਹੋਰ ਕਿਤੇ ਮੋਰੀ ਚ ਵੜਦਾ ਨਹੀਂ।
ਓਏ ਲੈ ਓਏ ਯਾਰ, ਆਹ ਦਾ ਯਾਰ ਬਾੜਾ ਵੱਡਾ ਯਾਰ, ਆਹ ਦਾ ਪੋਲਾ ਜਿਹਾ ਸੀ ਤੇ ਆ
ਕਿੱਥੇ ਆ? ਪੱਟ ਓਏ।
ਭੰਗ ਥੋੜਾ ਵਾ।
ਤੇ ਘਰੇ ਆ ਗਿਆ ਤਾਂ ਫਿਰ ਤਾਂ ਕੀ ਲਾਵਾਂਗੇ।
ਨੇਮੀ ਐ ਵੀ
ਲਓ ਵੀ ਮਿੱਤਰੋ, 4 ਮਿੰਟ ਦਾ ਅਪਰੋਕਸੀਮੇਟਲੀ ਬਣ ਗਿਆ। ਆਹ ਲੱਗੀ ਨਿੰਮ। ਉਹ ਬਿੱਟੂ, ਆਹ ਵਾਲੇ ਪੱਤੇ ਪੱਟ ਕੇ ਦੇਖੀ।
ਕੰਡੇ ਲੱਗੇ।
ਫੇਰ ਕੀ ਹੋ ਗਿਆ, ਪੱਟ ਕੇ ਦੇਖ, ਹੱਥ ਤਾਂ ਲਾ।
ਕੌਣ ਕਾਸਤੋ ਚੰਗਾ ਭਲਾ ਹੱਸਦਾ ਸੀ, ਕੌਣ ਕਾਸਤੋ ਕਈ ਦਰਵਾਜ਼ੇ ਵਿੱਚ ਕੌਣ ਫਿਰਦੇ ਚੰਗੀ ਤਰ੍ਹਾਂ ਜਾਣਦਾ ਕੌਣ ਕਾਸਤੋ।
ਉਹ ਇੱਥੇ ਹੀ ਕੀਤਾ ਹੋਇਆ ਸੀਗਾ ਟੂਣਾ ਕੱਲ। ਲਓ ਬਈ ਮਿੱਤਰੋ, ਬੰਦੇ ਇੱਧਰ ਉੱਧਰ ਦੇਖਦੇ ਪਏ ਆ।
ਹੋਣਾ ਚਾਹੁੰਦੇ ਨੇ ਪੁੱਛੇ ਥੱਲੇ ਲਾਉਣਾ ਚਾਹੁੰਦੇ ਨੇ, ਉੱਠ ਕੇ ਤੇ ਆਏ ਨੇ ਭੁੱਖੇ ਥੱਲੇ ਨਾ ਸੁਣ ਮੇਰਾ ਕੇ ਆਉਣਾ ਚਾਹੁੰਦੇ ਨੇ।
ਆਪਣੇ ਫੋਨ ਦੀ ਬੈਟਰੀ ਵੀ ਘੱਟ ਆ, ਤਾਂ ਵੀ ਬਣਾਉਣਾ ਪੈ ਰਿਹਾ। ਕਿੰਨੇ ਦਿਨ ਹੋ ਗਏ? ਉਹ ਚੱਲ ਬਕਵਾਸ ਕਰ।
ਬਾਬਾ ਤੇ ਪੈਂਦੀ ਰਹਿੰਦੀ ਐ ਸਭੀ ਨੱਤ ਦੁਨੀਆ ਸਵਾਦ ਲੈਂਦੀ ਐ।
ਦੁਨੀਆ ਦੇ।
ਤੁਰਿਆ ਇੱਥੇ ਬਦਨਾਮੀ ਹਾਈਵੇ।
ਦੁਨੀਆ ਨੇ ਕੀ ਸਵਾਦ ਲੈਣਾ ਭਰਾਵਾ, ਉਹਨਾਂ ਨੇ ਕਹਿਣਾ ਚੰਦ ਗਲਤ ਨਿਕਲ ਗਿਆ, ਵੜ ਗਿਆ ਕੰਡਾ।
ਦੇਖਿਆ, ਰੱਬ ਜਾਣਦਾ ਵਾ, ਝੂਠੀ ਦੇ ਬਣ ਚਾਹੀਦੀ ਮੈਨੂੰ।
ਆ
ਵੀਰੇ ਕੋਈ ਨਾ, ਮੈਂ ਹੀ ਸਾਰਾ ਬੂਟਿਆਂ ਨੂੰ ਪਾਣੀ ਪਾਇਆ ਹੈ।
ਰੱਬ ਨੂੰ ਪਤਾ ਕਿਹਨੇ ਪਾਇਆ, ਪਰਮਾਤਮਾ ਨੂੰ ਪਤਾ, ਮੈਨੂੰ ਪਤਾ, ਪ੍ਰੀਤਮ ਨੂੰ ਪਤਾ।
ਮੈਨੂੰ ਪਤਾ ਵਾ, ਮੇਰੇ ਪਰਮਾਤਮਾ ਨੂੰ ਪਤਾ ਵੀ ਮੈਂ ਪਾਇਆ ਵਾ।
ਤੇਰਾ ਪਰਮਾਤਮਾ ਕਿਹੜਾ?
ਰੱਬ ਜਿਹੜਾ ਤੇਰਾ ਵਾ।
ਗੱਲ ਤਾਂ ਵੈਸੇ ਤੇਰੀ ਸਹੀ ਆ, ਪਰ ਯਾਰ ਹੁਣ ਯਾਰ ਉਹ ਅਗਲਾ ਝੂਠ ਥੋੜੀ ਨਾ ਬੋਲੂਗਾ।
ਭੈਣ ਚੋਦ ਅੰਦਰ ਵੜ।
ਘੱਟ ਪੰਗੇ ਲੈਣੇ ਸੀ। ਲਓ ਵੀ ਮਿੱਤਰੋ, ਆ ਥੱਕ ਗਿਆ ਹੋਣਾ ਹੁਣ ਬੂਟਿਆਂ ਨੂੰ ਪਾਣੀ ਪਾ ਪਾ ਕੇ। ਆਹ ਲੱਗੇ ਦੋ ਹੋਰ ਆਪਣੇ ਬੂਟੇ। ਇੱਦਾਂ ਦੇ ਬੂਟੇ ਛੇਤੀ ਵੱਡੇ ਹੁੰਦੇ ਆ। ਆਹੀ ਆ ਕਾ ਪੁੱਟ ਲਾ ਓਏ।
ਆਹੋ।
ਓਏ ਆ ਵਾ ਆਹ ਤਾਂ ਪਿੱਛੇ ਵੀ ਲੱਗੀ ਹੋਈ ਹੈ ਮੇਰੇ ਬੂਟੇ ਜੀ।
ਇੱਕ ਪਾਸੇ ਤੁਸੀਂ ਇਹਨੂੰ ਲਗਾਉਣ ਦੀ ਸੋਚਦੇ, ਉੱਤੋਂ ਕਹਿੰਦੇ ਪੱਟ ਲਾ।
ਓਏ ਘਾਹ ਵਾ, ਘਾਹ ਲੈ ਕੇ ਜਾਣੀ। ਉਹ ਨਾ ਪੁੱਟੇ, ਮਿੱਟੀ ਵਧੀਆ ਇਹ ਕੁਛ। ਮੈਂ ਫੇਰ ਕਿੱਥੇ ਗਾ ਡੰਡਾ? ਇੱਥੇ ਹੀ ਸੀਗਾ।
ਇੱਧਰ ਇਹ ਦੁੱਖਾਂ ਦੇ ਮਾਵਾਂ ਭੁੱਖਾਂ ਦੇ।
ਆਹ ਦੇਖੋ ਮਿੱਤਰੋ, ਆ ਚੋਰ ਆ। ਬੂਟੇ ਮੈਂ ਇੰਨੀ ਮਿਹਨਤ ਕਰਕੇ ਲਾਏ ਤੇ ਆ ਪੁੱਟੀ ਜਾਂਦਾ। ਅੱਛਾ, ਹੁਣ ਆ ਕੀ ਕਰਦਾ ਪਿਆ ਮੈਂ ਵੀਰੇ?
ਉਹ ਨਾ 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 ਨਾ, ਕੰਮ ਦੀ ਚੀਜ਼ ਆ।
ਕੰਮ ਦੀ ਚੀਜ਼ ਆ, ਪਾਣ ਚ ਪਾ ਕੇ ਖਾਣੀ ਆ ਓਏ।
ਪਾਣ ਚ।
ਹੈਂ, ਜਦੋਂ ਦੇ ਤੂੰ ਪਾਣ ਲੱਗ ਗਿਆ। ਓਏ ਜੜਾਂ ਭਰਾਵਾ, ਜੜਾਂ ਹੈਗੀਆਂ ਇਹਦੀਆਂ।
ਮੈਂ ਤਾਂ ਪਾਇਆ ਹੀ ਨਹੀਂ ਹਲੇ। ਪਾਣੀ ਪਾ ਕੇ ਕੱਢ ਕੇ ਚੱਲੀ।
ਲਓ ਬਈ ਮਿੱਤਰੋ, ਇਹਦੀਆਂ ਜੜਾਂ ਲਾਤੀਆਂ।
ਪਿੱਛੇ ਹੋ ਜਾਣੇ, ਤੇਰੇ ਤੇ ਪਾ ਦੇਣਾ।
ਇਹਨੇ ਪੁੱਟਦੀਆਂ ਸੀ, ਆਪਾਂ ਲਾਤੀਆਂ ਤੇ ਇਹਨੇ ਪਾਣੀ ਪਾਤਾ। ਇਹੋ ਜਿਹੇ ਬੰਦੇ ਨੂੰ ਨਾਲ ਨਾ ਲੈ ਕੇ ਆਓ।
ਨਾਲ ਦੀ ਨਾਲ ਲਗਾਈ ਜਾਂਦੇ ਆ ਅਸੀਂ ਵੀ, ਪੱਟੀ ਚਲੋ।
ਓਏ ਦੱਸ, ਹਾਂ ਸੱਚ, ਅੱਜ ਪੁੱਛ ਕੇ ਦੱਸਦੀ ਤੇ ਲਿਆਵਾਂਗੇ ਜਾ ਕੇ, ਰੇੜਾ ਘਰੇ ਖੜਾ। ਬਾਕਸਰ ਤੇਰੀ ਭੈਣ ਦੀ ਸਾਲੇ।
ਦੁੱਧ ਵੀ ਤੇ ਜਬ ਗਿਆ ਦੁਨੀਆ ਦੇ ਵਹਿਮ ਪਾ ਲਿਆ, ਉੱਠ ਪੁੱਟ ਝੋਟਿਆ ਵੇ ਮੂਸੇ ਵਾਲਿਆ।
ਭਰਾਵਾ, ਐਡਾ ਬਕਵਾਸ ਸਿੰਗਰ ਕਿੱਥੋਂ ਆ ਗਿਆ?
ਕਹਿੰਦਾ
ਉਹ ਹਟ ਜਾ, ਆ ਜਾਏਗਾ ਉਹ ਫਿਰ ਤੇਰੇ ਤੇ।
ਮੈਂ ਸਵਿਮਿੰਗ ਪੂਲ ਚ ਸਿੱਖ ਲਿਆ ਵੀਰੇ।
ਓਏ ਪਾਣੀ ਪਾ ਲਾ, ਕਿਉਂ ਡਰਾਮੇ ਕਰੀ ਜਾਂਦਾ?
ਪਤਾ ਨਹੀਂ ਕੀ ਹੋ ਗਿਆ, ਘਰੇ ਆ ਕੇ ਦੇਖਦੇ ਹਾਂ। ਆਹ ਦੇਖੋ ਮਿੱਤਰੋ, ਬਲੌਗ ਖਰਾਬ ਕਰਨ ਲੱਗਾ ਹੋਇਆ। ਲਓ ਬਈ ਮਿੱਤਰੋ, ਇੱਥੇ ਦਾ ਵਿਊ ਚੈੱਕ ਕਰੋ। ਸਿਕਿਉਰਿਟੀ ਗਾਰਡ ਆ ਰਹੇ ਨੇ, ਬੰਦੇ ਗਾਹਾਂ ਜਾ ਰਹੇ ਨੇ।
ਕਿੱਥੇ ਆ ਰਹੇ ਆ?
ਹੋਰ ਯਾਰ, ਲਓ ਵੀ ਮਿੱਤਰੋ, ਉਹ ਬੰਦੇ ਨੂੰ ਉਹ ਬੰਦੇ ਨੂੰ ਕਾਹਲੀ ਜ਼ਿਆਦਾ, ਗਾਹਾਂ ਵਗ ਗਿਆ।
ਕਿਸੇ ਨੂੰ ਆ ਜਾ ਵੀਰੇ, ਸੇਵਾ ਕਰ ਲੈ।
ਪੱਤੇ ਅੱਗੋਂ ਕਿ ਆ ਰਹਿਣੀ ਲਾਗੇ। ਲਓ ਵੀ ਮਿੱਤਰੋ, ਚੱਲਦੇ ਆਂ ਅੱਗੇ, ਆਣੀ ਦੇ। ਜਿਹੜੀ ਇਹਨੂੰ ਕੁੱਤਾ ਪਸੰਦ ਆ, ਉਹ ਆ ਰਿਹਾ ਮਗਰ। ਉਹਨੂੰ ਫੜ ਕੇ ਲੈ ਜਾਣਾ, ਦੇਖੀ ਜਾਓ। ਮੈਂ ਦੇਖ ਲਾ ਭਰਾਵਾ ਫਿਰ। ਦਿਖਾਈਂ ਤੇਰੀ ਓਏ। ਉਹ ਲੱਗੀ ਘਾਹ ਪੁੱਟ ਲਾ ਓਏ।
ਇਹ ਚ ਅੱਗ ਬੜੀ ਜਲਦੀ ਫੜੂਗੀ।
ਆਹ ਇਹ ਕਾਲੀ ਕਾਲੀ ਹੋਣ ਲੱਗ ਗਈ।
ਹੋਰ ਮਨ ਦਾ ਵਹਿਮ ਆ ਤੇਰੇ।
ਆ ਲੈ ਯਾਰ ਪਾਈਂ ਮਾੜਾ ਜਿਹਾ।
ਲਿਆ ਤੇਰੇ ਮੂੰਹ ਤੇ ਪਾਈਏ ਫਿਰ ਦੁੱਧ, ਦੁੱਧ ਨਾਲ ਮੂੰਹ ਧੋ ਲਾ। ਹੋ ਗਿਆ?
ਰੁਕ ਕੇ ਕਰਦਾ ਯਾਰ, ਕੰਡੇ ਚੁੱਭ ਗਏ ਸਾਰਾ।
ਲਓ ਵੀ ਮਿੱਤਰੋ, ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਆਂ। ਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਨੇ, ਪਲੀਜ਼ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਿਓ।